ਗੁਰਦੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਗਰਮੀਤ ਸਿੰਘ ਆ ਜੀ ਮੈਨੂੰ ਇਕੱਠੀ ਇਹਦੀ ਬਹੁਤ ਦਿੱਕਤ ਸੀਗੀ ਮੇਰੇ ਹੱਥਾਂ ਪੈਰਾਂ ਜੋੜਾਂ ਦੇ ਵਿੱਚ ਬਹੁਤ ਤਰ੍ਹਾਂ ਦਾ ਦਰਦ ਹੁੰਦਾ ਸੀਗਾ ਆ ਕਾਫੀ ਸਮੇ ਤੋਂ ਪਰੇਸ਼ਾਨ ਸੀਗਾ ਬਹੁਤ ਤਰ੍ਹਾਂ ਦੀਆਂ ਦਵਾਈਆਂ ਖਾਧੀਆਂ ਕਈ ਜਗ੍ਹਾ ਤੋਂ ਇਲਾਜ ਕਰਾਇਆ ਪਰ ਕੋਈ ਰਿਸਪੌਂਸ ਨਹੀਂ ਮਿਲਿਆ ਬਹੁਤ ਹੀ ਪਰੇਸ਼ਾਨੀ ਮਹਿਸੂਸ ਕਰਦਾ ਸੀਗਾ ਕੰਮ ਕਾਰ ਵਿੱਚ ਵੀ ਜਾਣ ਵਿੱਚ ਵੀ ਬਹੁਤ ਦਿੱਕਤ ਆਉਂਦੀ ਸੀ ਇਕ ਦਿਨ ਮੈਂ ਫੇਸਬੁਕ ਤੋਂ ਡਾਕਟਰ ਸ਼ਰਦਾ ਦੀ ਮਲਟਾਣ ਵਾਲਿਆਂ ਦੀ ਐਡ ਦੇਖੀ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਮਿਲਿਆ ਉਹਨਾਂ ਨੇ ਮੇਰਾ ਟੈਕਅਪ ਕੀਤਾ ਮੇਰੇ ਟੈਸਟ ਕੀਤਾ ਰਿਪੋਰਟਾਂ ਕਰਵਾਈਆਂ ਇਹਦੇ ਵਿੱਚ ਮੈਨੂੰ ਗਠੀ ਦੀ ਸ਼ਿਕਾਇਤ ਦੀ ਸ਼ਿਕਾਇਤ ਆਈ ਤੇ ਫਿਰ ਉਹਨਾਂ ਨੇ ਮੇਰਾ ਇਲਾਜ ਚਾਲੂ ਕੀਤਾ ਉਹਨਾਂ ਤੋਂ ਘਟੋ ਘਟ ਵੀ ਮੇਰਾ 5-6 ਮਹੀਨੇ ਤੱਕ ਲਗਾਤਾਰ ਟਰੀਟਮੈਂਟ ਚੱਲਿਆ ਜਿਸ ਨਾਲ ਕਿ ਮੇਰਾ ਬਹੁਤ ਹੀ ਮੇਰੀ ਬਾਡੀ ਨੂੰ ਬਹੁਤ ਹੀ ਬੈਨੀਫਿਟ ਮਿਲਿਆ ਤੇ ਹੁਣ ਮੈਂ ਬਹੁਤ ਰਿਲੈਕਸ ਮਹਿਸੂਸ ਕਰਦਾ ਤੇ ਉਹਨਾਂ ਦਾ ਧੰਨਵਾਦ ਕਰਦਾ